ਵਾਲੇ ਪਾਸੇ, ਬੱਗਾਂ ਵਾਲੀ ਵਾਲੇ ਪਾਸੇ, ਉਹਦਾ ਵੀ ਉਦਘਾਟਨ ਕਰਨਾ, ਨਵੀਂ ਗਲੀ ਬਣੀ ਹੈ। ਸੋ ਇਸ ਵਾਸਤੇ ਮੈਂ ਬੇਨਤੀ ਕਰਦਾ ਹਾਂ ਆਪਣੇ ਹਲਕੇ ਦੇ ਐਮਐਲਏ ਸਰਦਾਰ ਜਗਸੀਰ ਸਿੰਘ ਜੀ ਭੁੱਚੋ ਹਲਕੇ ਦੇ, ਉਹ ਆਪਣੇ ਵਿਚਾਰ ਸੰਗਤਾਂ ਦੇ ਨਾਲ ਸਾਂਝੇ ਕਰਨਗੇ। ਸੋ ਸਰਦਾਰ ਜਗਸੀਰ ਸਿੰਘ ਜੀ, ਐਮਐਲਏ ਹਲਕਾ ਭੁੱਚੋ।
ਜੁਗੋ ਜੁਗ ਅਟੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਹਜ਼ੂਰੀ ਵਿੱਚ ਬੈਠੀ ਸਾਧ ਸੰਗਤ ਜੀ ਜੀਓ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜਾ ਸੁਭਾਗਾ ਦਿਨ ਹੈ, ਬੜਾ ਖੁਸ਼ੀ ਭਰਿਆ ਮਾਹੌਲ ਹੈ ਕਿ ਇੱਥੋਂ ਦੀ ਪੰਚਾਇਤ ਨੇ ਸ਼ੁਭ ਕੰਮਾਂ ਲਈ ਸਰਦਾਰ ਸੁਰਿੰਦਰ ਸਿੰਘ ਬਿੱਟੂ, ਉਹਨਾਂ ਦੀ ਧਰਮ ਪਤਨੀ ਗੁਰਪ੍ਰੀਤ ਸਿੰਘ ਜੀ ਵੱਲੋਂ, ਗੁਰਪ੍ਰੀਤ ਕੌਰ ਜੀ ਵੱਲੋਂ ਸਭ ਤੋਂ ਪਹਿਲਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲਿਆ ਗਿਆ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਨਵੀਂ ਬਣੀ ਹੋਈ ਪੰਚਾਇਤ ਨੂੰ ਪਿੰਡਾਂ ਦੇ ਕੰਮ ਕਰਨ ਵਾਸਤੇ ਉਦਮ ਤੇ ਬਲ ਬਖਸ਼ਣਾ। ਸੋ ਜਿੰਨੇ ਵੀ ਪਿੰਡ ਦੇ ਅਧੂਰੇ ਕੰਮ ਪਿਛਲੀਆਂ ਸਰਕਾਰਾਂ ਵੱਲੋਂ ਰਹਿ ਗਏ ਹੈ, ਉਹ ਜਲਦੀ ਹੀ ਸਾਰੇ ਪੂਰੇ ਕੀਤੇ ਜਾਣਗੇ। ਇਸ ਪਿੰਡ ਦੇ ਵਿੱਚ ਇੱਕ ਲਾਇਬ੍ਰੇਰੀ ਵੀ ਵਧੀਆ ਤਰੀਕੇ ਦੀ ਬਣਾਈ ਜਾਊਗੀ। ਜਿੰਨੀਆਂ ਵੀ ਤੁਹਾਡੀਆਂ ਸੜਕਾਂ, ਗਲੀਆਂ, ਨਾਲੀਆਂ, ਉਹ ਵੀ ਬਣਾਈਆਂ ਜਾਣਗੀਆਂ। ਪਾਣੀ ਦਾ ਪ੍ਰਬੰਧ ਕੀਤਾ ਜਾਊਗਾ। ਆਸੇ-ਪਾਸੇ ਵਾਲੀਆਂ ਜੋ ਵੀ ਲਿੰਕ ਸੜਕਾਂ, ਉਹਨਾਂ ਦਾ ਕੰਮ ਵੀ ਪੂਰਾ ਕੀਤਾ ਜਾਊਗਾ। ਸੋ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਇਸ ਨਵੀਂ ਚੁਣੀ ਹੋਈ ਪੰਚਾਇਤ ਨੂੰ ਪਿੰਡਾਂ ਦੇ ਕੰਮ ਕਰਨ ਦੇ ਸਮਰੱਥ ਇਹਨਾਂ ਨੂੰ ਉਦਮ ਬਲ ਬਖਸ਼ੇ। ਸੋ ਜ਼ਿਆਦਾ ਕੁਛ ਨਾ ਕਹਿੰਦੇ ਹੋਏ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਸਾਰੀ ਪੰਚਾਇਤ ਨੂੰ ਮੁਬਾਰਕਬਾਦ ਦਿੰਦਾ ਕਿ ਤੁਸੀਂ ਤਕੜੇ ਹੋ ਕੇ, ਇਕਜੁੱਟ ਹੋ ਕੇ ਪਿੰਡ ਦੇ ਸਾਂਝੇ ਕੰਮਾਂ ਨੂੰ ਤੁਸੀਂ ਨੇਪਰੇ ਚਾੜ੍ਹੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਚੱਲ ਕੇ ਆਏ ਹੋ। ਤੁਹਾਡਾ ਹਰ ਕਦਮ ਸਿਰ ਮੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ। ਹੁਣ ਸਾਰੇ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ, ਜਿੰਨੇ ਵੀ ਪੰਚਾਇਤ ਮੈਂਬਰ ਆਏ ਹੈ, ਉਹ ਭਾਈ। ਸੋ ਹੁਣ ਸੰਤ ਸਤਦੇਵ ਪ੍ਰਕਾਸ਼ ਜੀ ਦਾ ਪਰਿਵਾਰ ਵੱਲੋਂ, ਐਮਐਲਏ ਸਾਹਿਬ ਵੱਲੋਂ ਬੋਲੇ ਸੋ ਨਿਹਾਲ। ਹੁਣ ਗੁਰੂ ਘਰ ਦੇ ਪ੍ਰਧਾਨ ਸਾਹਿਬ ਸਰਦਾਰ ਪ੍ਰਿਥੀਪਾਲ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ। ਸੋ ਹੁਣ ਪੰਚਾਇਤ ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ, ਸਰਦਾਰ ਤੀਰਥ ਸਿੰਘ ਜੀ ਬਰਾੜ ਸਾਹਿਬ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਮੈਂਬਰ ਸਾਹਿਬਾਨਾਂ ਨੂੰ ਬੇਨਤੀ ਹੈ, ਬੋਲੇ ਹਾਂ ਸਿਪਾਹੀ ਮੈਂਬਰ ਸਾਹਿਬਾਨ। ਬੋਲੇ ਸੋ ਨਿਹਾਲ। ਸਾਰੇ ਮੈਂਬਰ ਸਾਹਿਬਾਨ 11 ਦੇ 11, ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਹਾਂਜੀ, ਹਾਂਜੀ, ਬਟਨ ਨੱਪਣਾ ਜੀ। ਪਾਣੀ ਵੀ ਬਹੁਤ ਵਧੀਆ ਨਿਕਲਿਆ।
ਆ ਇੱਧਰ, ਇੱਧਰ, ਇੱਥੇ ਫੜ ਲਓ।
ਸਰਪੰਚ ਸਾਹਿਬ, ਤੁਸੀਂ ਖੜੋ ਨਾਲ। ਆਜੋ ਪੰਚਾਇਤ, ਆਜੋ ਸਾਰੀ। ਆਹ ਸਾਰੇ ਪਿੰਡ ਦੇ ਬੰਦੇ ਆਜੋ।
ਇੱਧਰ, ਇੱਧਰ, ਇੱਧਰ
ਪਿੱਛੇ ਖੜਦੇ ਨੇ।
ਦੇਖਿਓ ਮੈਂਬਰ ਸਾਹਿਬ। ਕੋਈ ਨਹੀਂ, ਕੋਈ ਨਹੀਂ, ਇੱਥੇ ਸਹੀ ਆ। ਕੋਈ ਨਹੀਂ, ਹੋ ਜਾਓ ਬਰਾਬਰ ਤੁਸੀਂ, ਬਰਾਬਰ।
ਨਹੀਂ, ਬਸ ਠੀਕ ਹੈ ਜੀ।
ਆਉਂਦਾ ਸਹੀ? ਹਾਂ, ਹਾਂ। ਸ਼ਰਮਾ ਜੀ, ਆ ਸ਼ਰਮਾ ਜੀ ਨੂੰ ਕਹੋ ਮਾੜੇ। ਸ਼ਰਮਾ ਜੀ, ਹੋਇਓ ਬਰਾਬਰ। ਚੇਅਰਮੈਨ ਸਾਹਿਬ। ਆ ਤਾਂ ਸ਼ਰਮਾ ਜੀ ਹੋਏ।
ਕੋਈ ਨਹੀਂ, ਕੋਈ ਨਹੀਂ।
ਵੀਡੀਓ ਸਾਹਿਬ ਆਓ ਜੀ।
ਆਓ ਜੀ।
ਹੋਇਓ ਮਾੜਾ ਪਿੱਛੇ ਨੂੰ ਕਰਨਾ।
ਕਰੀਏ ਜੀ ਸ਼ੁਰੂ। ਹਾਂਜੀ, ਵਾਹਿਗੁਰੂ। ਠੀਕ ਹੈ।
ਆ ਸੱਚ ਰੱਬਾ ਜੀ, ਖੜ। ਇੱਕ ਮਿੰਟ ਜੀ। ਬਸ ਹੋ ਗਈ, ਚਲੋ, ਹੋ ਗਈ।
ਹਾਂ, ਹਾਂ, ਹਾਂ।
ਫੋਟੋ ਖਿੱਚ ਲਓ ਮਾੜੀ ਜੀ। ਫੋਟੋ ਖਿੱਚ ਲਓ, ਫੋਟੋ।
ਠੀਕ ਹੈ ਜੀ। ਵਧਾਈਆਂ ਤੁਹਾਨੂੰ ਜੀ ਸਾਰੇ ਪਿੰਡ ਨੂੰ।
ਲਓ ਜੀ। ਬੰਦ ਕਰ ਦਿਓ ਜੀ। ਆ ਕਰੋ ਮੂੰਹ ਮਿੱਠਾ। ਹੁਣ ਸਾਰੇ ਇਕੱਠੇ ਇਕੱਠੇ ਫੋਟੋ ਕਰਾ ਲਓ, ਸਾਰੇ ਆ ਜਾਓ।